ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕਿਵੇਂ, ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਬੈਂਗਣ। ਬੈਂਗਣ ਤਾਂ ਤੁਸੀਂ ਬਹੁਤ ਤਰ੍ਹਾਂ ਪਹਿਲਾਂ ਵੀ ਬਣਾਏ ਹੋਣਗੇ, ਪਰ ਇਸ ਤਰ੍ਹਾਂ ਬੈਂਗਣ ਬਣਾ ਕੇ ਦੇਖਿਓ, ਮੈਂ ਕਹਿੰਦੀ ਹਾਂ ਪਰਿਵਾਰ ਵਾਲੇ ਸਾਰੇ ਉਂਗਲਾਂ ਚੱਟਦੇ ਰਹਿ ਜਾਣਗੇ। ਮੈਂ ਨਾ ਇਹ ਸਾਰੇ ਬੈਂਗਣ ਧੋ ਕੇ ਇਹਨਾਂ ਨੂੰ ਆਹ ਡੰਡੀਆਂ ਜਿਹੀਆਂ ਲਾਹ ਲਈਆਂ ਇਹਨਾਂ ਦੀਆਂ। ਇਹ ਕੱਲ੍ਹ ਦੇ ਲਏ ਪਏ ਸੀਗੇ, ਥੋੜ੍ਹੇ ਇੱਦਾਂ ਦੇ ਹੋ ਗਏ ਹਨਾ। ਤੇ ਆਲੂ ਵੀ ਜਿਹੜੇ ਆ ਨਾ, ਉਹ ਦੇਖੋ ਅਸੀਂ ਇਸ ਤਰ੍ਹਾਂ ਕੱਟੇ ਆ। ਤੁਸੀਂ ਕਹੋਗੇ ਵੀ ਇਹ ਕਿੱਦਾਂ ਦੇ ਆ ਨਾ ਆਲੂ ਪਾਉਣ ਲੱਗੇ ਆ, ਤੇ ਮੈਂ ਤੁਹਾਨੂੰ ਸਾਰੇ ਦਿਖਾਉਂਗੀ। ਫਿਰ ਆ ਕੱਟ ਕੱਟ ਕੇ ਸਾਰੇ ਨਾ ਵਹੁਟੀ ਨੇ ਇੱਦਾਂ ਦੇਖ ਲਿਆ ਵਿੱਚ ਕੋਈ ਕੀੜਾ ਕੂੜਾ ਤਾਂ ਨਹੀਂ ਹੈਗਾ, ਪਰ ਉੱਦਾਂ ਬੈਂਗਣ ਸਾਫ਼ ਹੀ ਨਿਕਲੇ ਆ। ਸਾਫ਼ ਤਾਂ ਆਪੇ ਹੀ ਨਿਕਲਣੇ ਆ ਜਦ ਢੇਰ ਢੇਰ ਤਾਂ ਦਵਾਈਆਂ ਦਾ ਪਾਉਂਦੇ ਆ ਹਨਾ। ਤੇ ਅੱਗੇ ਨਹੀਂ ਤਾਂ ਅੱਗੇ ਕਿੱਥੋਂ ਬੈਂਗਣ ਇੱਦਾਂ ਹੁੰਦੇ ਸੀਗੇ, ਕੀੜੇ ਹੋ ਜਾਂਦੇ ਸੀਗੇ ਵਿੱਚ, ਪਰ ਹੁਣ ਨਾ ਕੀੜੇ ਨਹੀਂ ਹੁੰਦੇ, ਪਰ ਦਵਾਈਆਂ ਬਹੁਤ ਪਾਉਂਦੇ ਆ ਜੋ ਸਾਡੀ ਸਿਹਤ ਲਈ ਬਹੁਤ ਨੁਕਸਾਨਦਾਇਕ ਆ ਹਨਾ। ਹੁਣ ਕੀ ਖਾਣ ਵੀ ਵੀ ਬੰਦਾ ਕੀ ਤੇ ਕੀ ਛੱਡੇ। ਹਰ ਇੱਕ ਚੀਜ਼ ਜਿਹੜੀ ਆ, ਕਹਿੰਦੇ ਹੁੰਦੇ ਖਾਦਾਂ ਰੂਪੀ ਜ਼ਹਿਰ ਜਿਹੜਾ ਆ ਸਾਰੀਆਂ ਚੀਜ਼ਾਂ ਨੂੰ ਪੈਂਦਾ ਆ। ਤਾਂ ਖਾਣਾ ਹੁਣ ਕੀ ਕਰੀਏ, ਹੁਣ ਖਾਣਾ ਤਾਂ ਹੈਗਾ, ਦਾਲਾਂ ਵੀ ਨਹੀਂ ਹਰ ਵੇਲੇ ਖਾ ਹੁੰਦੀਆਂ। ਤੇ ਅਸੀਂ ਅੱਜ ਜਿੱਦਾਂ ਅਸੀਂ ਬੈਂਗਣ ਬਣਾਏ, ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖਿਓ, ਤੁਹਾਡੇ ਬੱਚੇ ਸਾਰਾ ਪਰਿਵਾਰ ਬਹੁਤ ਪਸੰਦ ਕਰਨਗੇ ਹਨਾ। ਤੇ ਤੁਸੀਂ ਮੇਰੀ video ਨੂੰ ਚੱਲਦੇ ਚੱਲਦੇ ਤੇ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਹ ਦੇਖੋ ਆਪਾਂ ਨਾ ਇਹ ਲੋਹੇ ਦੀ ਕੜਾਈ ਆ ਜਿਹੜੀ ਨਵੀਂ ਲਈ ਆ, ਤਾਂ ਦੇਖੋ ਉਹਨੂੰ ਥੋੜ੍ਹਾ ਥੋੜ੍ਹਾ ਤੇਲ ਜਿਹਾ ਵਿੱਚ ਸੜਨਾ ਸ਼ੁਰੂ ਹੋ ਗਿਆ ਆ। ਤਾਂ ਮੈਂ ਤਾਂ ਵਹੁਟੀ ਨੂੰ ਕਿਹਾ ਸੀ ਚੰਗੀ ਤਰ੍ਹਾਂ ਘੁੱਟ ਕੇ ਮਾਂਜ ਦਿਆ ਕਰ, ਪਰ ਉਹ ਕਹਿੰਦੀ ਮੰਮੀ ਨਹੀਂ ਲੱਥਦਾ। ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਦੇਖੋ ਇੰਨਾ ਕੁ ਤੇਲ ਪਾ ਲਿਆ। ਤੇਲ ਜਦੋਂ ਜਿੰਨਾ ਚਿਰ ਗਰਮ ਹੁੰਦਾ ਆ ਤਾਂ ਉੱਧਰ ਵਹੁਟੀ ਕਹਿੰਦੀ ਮੈਂ ਪਿਆਜ਼ ਪਿਊਜ਼ ਕੱਟ ਲੈਂਦੀ ਆ ਮੰਮੀ ਉਨਾ ਚਿਰ ਹੈ ਨਾ। ਤਾਂ ਜਦੋਂ ਤੇਲ ਇਹ ਗਰਮ ਹੋ ਗਿਆ ਤੇ ਆਹ ਦੇਖੋ ਨਾ ਆਪਾਂ ਇਸ ਤਰ੍ਹਾਂ ਹੁਣ ਇਹਦੇ ਵਿੱਚ ਜਿਹੜੇ ਆ ਬੈਂਗਣ ਆ ਇਹ ਸਾਰੇ ਆਪਾਂ ਪਾ ਦੇਣੇ ਆ ਇਹਦੇ ਵਿੱਚ। ਇਸੇ ਤਰ੍ਹਾਂ ਇਹਦੇ ਵਿੱਚ ਮਸਾਲਾ ਨਹੀਂ ਭਰਨਾ, ਕੁਛ ਨਹੀਂ ਕਰਨਾ ਹੈਗਾ। ਤਾਂ ਆਹ ਦੇਖ ਲਓ ਇਸ ਤਰ੍ਹਾਂ ਆਪਾਂ ਨਾ ਬੈਂਗਣ ਜਿਹੜੇ ਆ ਉਹ ਇਹਦੇ ਤੇਲ ਦੇ ਵਿੱਚ ਪਾ ਦੇਣੇ ਆ ਇਸ ਤਰ੍ਹਾਂ। ਇਹ ਬਿਲਕੁਲ ਵੀ ਇੱਦਾਂ ਸੜਦੇ ਨਹੀਂ ਹੈਗੇ, ਕੁਛ ਨਹੀਂ ਇਹਨਾਂ ਨੂੰ ਹੁੰਦਾ ਹੈਗਾ, ਨਾ ਆਪਾਂ ਇਹਨਾਂ 'ਚ ਪਾਣੀ ਪਾਉਣਾ, ਬਸ ਇੰਨੇ ਕੁ ਤੇਲ ਦੇ ਵਿੱਚ ਇਹਨਾਂ ਨੂੰ ਆਪਾਂ ਜਿਹੜਾ ਆ ਫਰਾਈ ਕਰ ਲੈਣਾ ਆ। ਤੇ ਇਹ ਹੋ ਵੀ ਜਾਂਦੇ ਆ, ਬਹੁਤ ਸੋਹਣੇ ਹੋ ਜਾਂਦੇ ਆ। ਤੁਸੀਂ ਬਣਾ ਕੇ ਜ਼ਰੂਰ ਦੇਖਿਓ, ਤੇ ਫਿਰ ਹੀ ਜੇ ਬਣਾਉਂਗੇ ਤਾਂ ਹੀ ਪਤਾ ਲੱਗੂਗਾ ਵੀ ਬਣਦੇ ਵੀ ਆ ਜਾਂ ਨਹੀਂ। ਆ ਡੰਡੀਆਂ ਤਾਂ ਮੈਂ ਪਹਿਲਾਂ ਹੀ ਲਾਹ ਲੈਂਦੀ ਹੁੰਦੀ ਆ, ਕਿਉਂਕਿ ਇੱਕ ਵਾਰੀ ਨਾ ਡੰਡੀ ਮੇਰੇ ਗਲ 'ਚ ਫਸ ਗਈ ਸੀ, ਮੇਰੇ ਤਾਂ ਸਾਹ ਜਿਹੜੇ ਆ ਤਾਹ ਦੇ ਤਾਹ ਤੇ ਠਾਂ ਦੇ ਠਾਂ ਰਹਿ ਗਏ ਸੀ। ਮੈਂ ਇਸ ਬਾਰੇ ਵੀ ਹੈ ਨਾ video ਪਹਿਲਾਂ ਇੱਕ ਪਾਈ ਹੋਈ ਆ, ਤੇ ਤੁਸੀਂ ਉਹਨੂੰ ਵੀ ਦੇਖ ਸਕਦੇ ਆ ਜੇ ਦੇਖਣਾ। ਪਰ ਇਸ ਕਰਕੇ ਮੈਂ ਡੰਡੀਆਂ ਨਹੀਂ ਪਾਉਂਦੀ ਹੈਗੀ, ਕਿਉਂਕਿ ਸਾਡੇ ਘਰ ਕਹਿੰਦੇ ਹੁੰਦੇ ਜਿੱਦਾਂ ਬੱਚੇ ਵੀ ਆ, ਕੋਈ ਬਜ਼ੁਰਗ ਵੀ ਹੁੰਦਾ ਆ, ਜਿਨ੍ਹਾਂ ਨੇ ਸਬਜ਼ੀ ਖਾਣੀ ਹੁੰਦੀ ਆ, ਤੇ ਐਵੇਂ ਗਲ 'ਚ ਡੰਡੀਆਂ ਫਸ ਜਾਣਗੀਆਂ, ਕੋਈ ਫਾਇਦਾ ਨਹੀਂ ਹੈਗਾ। ਤੇ ਇਸ ਕਰਕੇ ਮੈਂ ਤਾਂ ਡੰਡੀਆਂ ਉਦੋਂ ਤੋਂ ਸਾਰੀਆਂ ਲਾਹੁਣ ਲੱਗ ਪਈ, ਮੈਂ ਕਦੇ ਵੀ ਡੰਡੀਆਂ ਨਹੀਂ ਨਾਲ ਰੱਖੀਆਂ।
ਆਹ ਦੇਖੋ, ਇਸ ਤਰ੍ਹਾਂ ਕਰਕੇ ਨਾ ਇਹ ਸਾਰੇ ਬੈਂਗਣ ਜਿਹੜੇ ਮੈਂ ਇੱਦਾਂ ਇਕੱਲੇ ਇਕੱਲੇ ਜਿਹੜੇ ਕਰ ਦਿੱਤੇ ਆ। ਫਿਰ ਇਹਨੂੰ ਆਪਾਂ ਥੋੜ੍ਹਾ ਟਾਈਮ ਲਈ ਜਿਹੜੇ ਆ ਇਹਨਾਂ ਨੂੰ ਆਪਾਂ ਢੱਕ ਦੇਵਾਂਗੇ ਵੀ ਇਹ ਹੋ ਜਾਣੇ ਆ ਥੋੜ੍ਹਾ, ਇੱਕ ਤੇ ਵਿੱਚ ਭਾਫ ਵੀ ਪੈ ਜਾਣੀ ਆ, ਦੂਸਰਾ ਤੇਲ ਦੇ ਨਾਲ। ਇੱਧਰ ਆਲੂ ਜਿਹੜੇ ਮੈਂ ਧੋ ਕੇ ਇੱਕ ਰੁਮਾਲ 'ਤੇ ਸੁੱਕਣੇ ਪਾ ਲਏ ਆ। ਇਹਦਾ ਪਾਣੀ ਵੀ ਚੰਗੀ ਤਰ੍ਹਾਂ ਇੱਦਾਂ ਆਪਾਂ ਸੁਕਾ ਲੈਣਾ, ਗਿੱਲੇ ਨਹੀਂ ਰੱਖਣੇ ਹੈਗੇ, ਬਸ ਇਹਨਾਂ ਨੂੰ ਸੁਕਾਉਣਾ ਆ ਚੰਗੀ ਤਰ੍ਹਾਂ। ਆਹ ਦੇਖੋ, ਮੈਂ ਇਸ ਤਰ੍ਹਾਂ ਨਾ ਇਹਨਾਂ ਨੂੰ ਸਾਰੇ ਆਲੂਆਂ ਨੂੰ ਪੂੰਝ ਲਿਆ ਆ। ਤੁਸੀਂ ਇੱਦਾਂ ਕਦੇ ਵੀ, ਮੈਨੂੰ ਨਹੀਂ ਲੱਗਦਾ ਵੀ ਇੱਦਾਂ ਕਿਸੇ ਨੇ ਵੀ ਆਲੂ ਬਤਾਊਆਂ ਦੀ ਸਬਜ਼ੀ ਬਣਾਈ ਹੋਊਗੀ, ਪਰ ਅਸੀਂ ਇਸ ਤਰ੍ਹਾਂ ਹੀ ਬਣਾਏ ਆ। ਤੇ ਆਹ ਮੈਂ ਉਲਟਾ ਪਲਟਾ ਕੇ ਨਾ ਥੋੜ੍ਹਾ ਚਿਰ, ਆਹ ਦੇਖੋ ਬੈਂਗਣ ਜਿਹੜੇ ਆ ਥੋੜ੍ਹੇ ਅੱਧ ਕੱਚੇ ਪੱਕੇ ਹੋ ਗਏ ਆ। ਆਹ ਦੇਖੋ, ਸਾਰੇ ਆਪਾਂ ਇਸ ਤਰ੍ਹਾਂ ਹੀ ਹੈ ਨਾ ਜਿਹੜੇ ਕਰ ਲੈਣੇ ਆ। ਆਹ ਦੇ ਰੰਗ ਚੇਂਜ ਹੋ ਗਿਆ ਨਾ ਬੈਂਗਣਾਂ ਦਾ। ਤੇ ਹੁਣ ਇਹਦੇ ਵਿੱਚ ਆਪਾਂ ਆਲੂ ਪਾ ਦੇਵਾਂਗੇ। ਆਲੂ ਪਾ ਕੇ ਫੇਰ ਆਪਾਂ ਇਹਨੂੰ ਥੋੜ੍ਹਾ ਚਿਰ ਲਈ ਹੈ ਨਾ ਢੱਕ ਦੇਵਾਂਗੇ ਤੇ ਫਿਰ ਆਲੂ ਵੀ ਹੋ ਜਾਣੇ ਆ। ਆਪਾਂ ਇਹਨੂੰ ਵੀ ਥੋੜ੍ਹਾ ਟਾਈਮ ਬਾਅਦ ਫਿਰ ਦੇਖ ਲਵਾਂਗੇ ਕੜਛੀ ਫੇਰ ਕੇ ਨਾ। ਤੇ ਹੁਣ ਜਿੰਨਾ ਚਿਰ ਹਜੇ ਆਲੂ ਹੁੰਦੇ ਆ, ਆਪਾਂ ਓਨਾ ਚਿਰ ਇੱਧਰ ਪਿਆਜ਼ ਵਗੈਰਾ ਜਿਹੜਾ ਹੈਗਾ ਗ੍ਰਾਈਂਡ ਕਰ ਲੈਂਦੇ ਇਹਨੂੰ। ਤੁਸੀਂ ਹੈ ਨਾ video ਨੂੰ ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ ਜੇ ਨਹੀਂ ਕੀਤਾ ਤਾਂ, ਹੈ ਨਾ। ਹੋਰ ਵੀ ਆਪਾਂ ਦੇਖੋ video ਹੁੰਦੀਆਂ ਗੰਦੀਆਂ ਮੰਦੀਆਂ ਤਾਂ ਆਪਾਂ ਫਟਾਫਟ ਸ਼ੇਅਰ ਕਰਦੇ ਹਾਂ ਇੱਕ ਦੂਜੇ ਦੇ ਨਾਲ ਵੀ ਦੇਖੀ ਆਹ ਦੇਖ ਕੀ ਕੀਤਾ ਆ, ਕੀ ਗੰਦ ਪਾਇਆ ਆ। ਪਰ ਆਪਾਂ ਇੱਦਾਂ ਗੰਦੀਆਂ ਮੰਦੇ ਆ ਨਾ ਸਾਨੂੰ ਆਉਂਦੇ ਆ ਤੇ ਨਾ ਆਪਾਂ ਇਹ ਕੰਮ ਕਰਨੇ ਆ। ਤੇ ਆਪਾਂ ਦੇਖੋ ਹੁਣ ਜੋ ਸਾਨੂੰ ਆਹ ਚੀਜ਼ਾਂ ਆਉਂਦੀਆਂ ਘਰੇਲੂ, ਆਪਾਂ ਇਹ ਬਣਾਵਾਂਗੇ ਤੇ ਇਹੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਤੁਸੀਂ ਵੀ ਮੇਰੀ video ਨੂੰ ਨਾ ਇੱਦਾਂ ਹੀ ਲਾਈਕ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਦੇ ਇਹ 'ਚ ਕਹਿ ਦਿਆ ਕਰੋ ਵੀ ਦੇਖੋ ਆਹ ਦੇਖੋ ਅੱਜ ਇਹਨਾਂ ਨੇ ਕੀ ਬਣਾਇਆ ਆ। ਤੇ ਚੱਲ ਸਾਡੇ ਵੀ ਕਹਿੰਦੇ ਹੁੰਦੇ ਆ ਫਿਰ ਵਧੀਆ ਚੈਨਲ ਜਿਹੜਾ ਚੱਲਦਾ ਰਹਿੰਦਾ ਆ। ਤੇ ਅਸੀਂ ਫਿਰ ਇੱਦਾਂ ਟਮਾਟਰਾਂ ਨੂੰ ਵੀ ਗ੍ਰਾਈਂਡ ਕਰ ਲਿਆ। ਜਿਹੜੀ ਸਬਜ਼ੀ ਹੈ, ਜਿਹੜੀਆਂ ਇਹ ਸਬਜ਼ੀਆਂ ਨਾ ਇਹ ਥੋੜ੍ਹੀਆਂ ਮਸਾਲੇ ਦੇ ਨਾਲ ਹੀ ਭਰੀਆਂ ਭਰੀਆਂ ਹੋਣ ਤਾਂ ਹੀ ਚੰਗੀਆਂ ਲੱਗਦੀਆਂ ਆ। ਅਸੀਂ ਇਹਦੇ ਵਿੱਚ ਲਸਣ ਲੁਸਣ ਕੁਛ ਨਹੀਂ ਪਾਇਆ ਹੈਗਾ। ਤੇ ਪਿਆਜ਼ ਜਿਹੜਾ ਆ ਹੁਣ ਥੋੜ੍ਹਾ ਹੋ ਗਿਆ ਆ, ਬਾਹਲਾ ਵੀ ਨਹੀਂ ਕਰਨਾ ਹੈਗਾ ਇਹਨਾਂ ਨੂੰ, ਕੀ ਹੋਇਆ ਇੱਥੇ ਹੈ ਨਾ। ਆਹ ਦੇਖੋ ਪਿਆਜ਼ ਜਿਹੜਾ ਆ ਭੁੱਜ ਗਿਆ ਆ। ਆਪਾਂ ਅਸੀਂ ਕਦੇ ਵੀ ਨਾ ਦਾਲ ਸਬਜ਼ੀ 'ਚ ਬਾਹਲਾ ਤੇਲ ਨਹੀਂ ਪਾਈਦਾ ਹੈਗਾ। ਹੁਣ ਜਿਹੜੀ ਤੇਲ ਨਾਲ ਬਣਾਉਣੀ ਪੈਂਦੀ ਉਹ ਤਾਂ ਬਣਾਉਣੀ ਵੀ ਪੈਂਦੀ, ਪਰ ਕੀ ਕਰੀਏ। ਤੇ ਆਹ ਦੇਖੋ ਇੱਧਰ ਹੁਣ ਆਲੂ ਜਿਹੜੇ ਆ ਇਹ ਵੀ ਹੋ ਗਏ ਆ ਤੇ ਬੈਂਗਣ ਵੀ ਹੋ ਗਏ ਆ। ਇਹ ਜਿਹੜੀ ਸਬਜ਼ੀ ਆ ਹੁਣ ਇਹ ਜਿਹੜੀ ਆ ਦੇਖੋ ਆਲੂ ਤੇ ਬੈਂਗਣ ਪੂਰੀ ਤਰ੍ਹਾਂ ਨਾ ਪੱਕ ਚੁੱਕੇ ਆ ਹੁਣ ਇਹ। ਆਹ ਦੇਖ ਲਓ ਇਸ ਤਰ੍ਹਾਂ।
ਤੇ ਜਦ ਤੱਕ ਉੱਧਰ ਹਾਲੇ ਜਿਹੜਾ ਤੜਕਾ ਆ ਉਹ ਤਿਆਰ ਹੁੰਦਾ ਆ, ਹੈ ਨਾ। ਅਤੇ ਆਹ ਦੇਖੋ, ਮੈਂ ਤੁਹਾਨੂੰ ਆਲੂ ਦਿਖਾ ਦਿੰਦੀ ਹਾਂ। ਇੱਕ ਤਾਂ ਆਹ ਜਿਹੜੀ ਆ ਖੁਰਚਣੀ ਜਿਹੀ ਇੰਨਾ ਹੁੰਦਾ ਨਹੀਂ। ਆਹ ਦੇਖੋ, ਆਲੂ ਵੀ ਬਣ ਗਏ ਆ, ਆਹ ਦੇਖ ਲਓ, ਠੀਕ ਹੈ। ਇਸ ਤਰ੍ਹਾਂ ਕਰਕੇ ਤੁਸੀਂ ਵੀ ਦੇਖ ਲਿਆ ਕਰੋ। ਇਹ ਬਿਲਕੁਲ ਵੀ ਕੜਾਹੀ ਦੇ ਥੱਲੇ ਲੱਗਦੇ ਨਹੀਂ ਹੈਗੇ। ਜੇ ਤੁਸੀਂ ਕਹੋ ਵੀ ਇਹ 'ਚ ਪਾਣੀ ਨਹੀਂ ਪਾਇਆ ਹੈਗਾ, ਥੱਲੇ ਲੱਗ ਜਾਣਗੇ, ਨਹੀਂ। ਇਹ ਲੋਹੇ ਦੀ ਕੜਾਹੀ 'ਚ, ਤੁਸੀਂ ਵੀ ਲੋਹੇ ਦੀ ਕੜਾਹੀ 'ਚ ਸਬਜ਼ੀ ਬਣਾਇਆ ਕਰੋ। ਉੱਦਾਂ ਵੀ ਲੋਹੇ ਦੀ ਕੜਾਹੀ 'ਚ ਸਬਜ਼ੀ ਬਣਾਉਣੀ ਬਹੁਤ ਚੰਗੀ ਹੁੰਦੀ ਆ। ਤਾਂ ਲਓ ਜੀ, ਮੈਂ ਇੱਧਰੋਂ ਗੈਸ ਕਰ ਦਿੱਤਾ ਹੁਣ ਬੰਦ, ਅਤੇ ਇੱਧਰ ਆਪਣਾ ਜਿਹੜਾ ਤੜਕਾ ਆ ਉਹ ਤਿਆਰ ਹੁੰਦਾ ਆ, ਹੈ ਨਾ। ਹੁਣ ਇਹਦੇ ਵਿੱਚ ਆਪਾਂ ਲੂਣ, ਮਿਰਚਾਂ, ਹਲਦੀ ਸਭ ਕੁਛ ਪਾ ਦੇਵਾਂਗੇ। ਦੇਖੋ, ਹਲਦੀ ਪਾਤੀ, ਮੈਂ ਕਿਹਾ ਥੋੜ੍ਹੀ ਜਿਹੀ ਹਲਦੀ ਹੋਰ ਪਾ ਦੇਈਂ। ਤਾਂ ਆਹ ਲੂਣ, ਮਿਰਚਾਂ ਜਿੰਨਾ ਵੀ ਜਿੰਨਾ ਤੁਸੀਂ ਖਾਂਦੇ, ਯਾਨੀ ਕਿ ਉਨਾ ਕੁ ਆਪਣੇ ਹਿਸਾਬ ਦੇ ਨਾਲ ਪਾ ਲਿਓ। ਇਹ ਥੋੜ੍ਹਾ ਮਸਾਲਾ ਵੀ ਪਾਤਾ ਆ, ਲੂਣ ਹੋਰ ਪਾਤਾ ਥੋੜ੍ਹਾ ਜਿਹਾ ਅਤੇ ਥੋੜ੍ਹੀ ਜਿਹੀ ਹਲਦੀ ਵੀ ਹੋਰ ਪਾਤੀ, ਮੈਨੂੰ ਘੱਟ ਲੱਗਦੀ ਸੀਗੀ। ਆਹ ਦੇਖੋ, ਹੁਣ ਇਹਨੂੰ ਥੋੜ੍ਹਾ ਜਿਹਾ ਇੰਨਾ ਕੁ ਬਸ ਕਰਕੇ ਤਾਂ ਆਪਾਂ ਇਹ 'ਚ ਜਿਹੜਾ ਟਮਾਟਰ ਕਰਕੇ ਰੱਖਿਆ ਹੋਇਆ ਨਾ, ਉਹਨੂੰ ਇਹਦੇ ਵਿੱਚ ਪਾ ਦੇਵਾਂਗੇ। ਅੱਜ ਧਨੀਆ ਸਾਡੇ ਹੈ ਨਹੀਂ ਗਾ ਅਤੇ ਧਨੀਆ ਤੋਂ ਬਗੈਰ ਹੀ ਸਬਜ਼ੀ ਬਣਾਉਣੀ ਆ। ਤੁਸੀਂ ਬਣਾ ਕੇ ਜ਼ਰੂਰ ਦੇਖਿਓ, ਬੱਚੇ ਬਹੁਤ ਪਸੰਦ ਕਰਦੇ ਆ। ਬੈਂਗਣ ਤਾਂ ਚਲੋ ਜੇ ਨਾ ਵੀ ਆਲੂ ਜਿਹੜੇ ਵਿੱਚ ਪਾਉਂਦੇ ਨਾ ਬੱਚੇ, ਉਹ ਹੀ ਆਲੂ ਹੀ ਖਾਂਦੇ ਆ, ਅਤੇ ਜਿਹੜੇ ਬਾਕੀ ਸਬਜ਼ੀ ਆ ਉਹ ਤਾਂ ਸਾਡੇ ਵਰਗਿਆਂ ਦੇ ਹਿੱਸੇ ਹੀ ਆ ਜਾਂਦੀ ਆ ਫਿਰ ਬਸ। ਅਤੇ ਸਾਡੇ ਨਿਆਣੇ ਜਿਹੜੇ ਆਲੂ ਜ਼ਿਆਦਾ ਪਸੰਦ ਕਰਦੇ ਆ। ਇਹ ਟਮਾਟਰ ਮੈਂ ਤਿੰਨ ਕੁ ਪਾਏ ਸੀਗੇ, ਤਿੰਨੇ ਗ੍ਰਾਈਂਡ ਕਰਕੇ, ਤਾਂ ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ। ਇਹਨੂੰ ਚੰਗੀ ਤਰ੍ਹਾਂ ਤੜਕੇ ਜਿਹੜਾ ਇਹ ਟਮਾਟਰ ਵੀ ਵਿੱਚ ਹੀ ਭੁੱਜ ਜਾਊਗਾ। ਮਾੜਾ ਜਿਹਾ ਵਿੱਚ ਆਪਾਂ ਹੁਣ ਇਹਦੇ 'ਚ ਪਾਣੀ ਵੀ ਪਾ ਦਿੰਨੇ ਆ, ਤਾਂ ਜੋ ਟਮਾਟਰ ਜਿਹੜਾ ਉਹ ਵੀ ਪੱਕ ਜਾਵੇ, ਹੈ ਨਾ। ਥੋੜ੍ਹਾ ਜਿਹਾ ਪਾਣੀ ਪਾ ਦਿੰਨੇ ਇਹਦੇ ਵਿੱਚ, ਬਸ ਜ਼ਿਆਦਾ ਨਹੀਂ ਪਾਉਣਾ ਹੈਗਾ, ਬਸ ਇੰਨਾ ਕੁ ਪਾਉਣਾ ਹੈ, ਠੀਕ ਹੈ। ਆ ਹੁਣ ਇਹਦੇ ਵਿੱਚ ਨਾ ਆਪਾਂ ਸਾਰੇ ਜਿਹੜੇ ਆ ਮਸਾਲਾ ਭੁੱਜ ਗਿਆ ਸੀਗਾ, ਅਤੇ ਇਹ ਨਾ ਹੁਣ ਆਪਾਂ ਆਲੂ ਅਤੇ ਬੈਂਗਣ ਇਹਦੇ ਵਿੱਚ ਜਿਹੜੇ ਆ ਸਾਰੇ ਰਲਾ ਦਿੱਤੇ ਆ। ਰਲਾ ਕੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਇਹਨੂੰ ਮਿਕਸ ਕਰ ਦੇਣਾ ਆ ਵਿੱਚ, ਅਤੇ ਭਾਵੇਂ ਮਾੜਾ ਜਿਹਾ ਪਾਣੀ ਪਾ ਕੇ ਨਾ ਆਪਾਂ ਇਹਨੂੰ ਫੇਰ ਰਿੰਨ੍ਹ ਲੈਂਦੇ ਹਾਂ, ਥੋੜ੍ਹਾ ਜਿਹਾ ਹੀ, ਬਾਹਲਾ ਨਹੀਂ ਪਾਉਣਾ ਹੈਗਾ, ਵੀ ਜਾਂ ਜਿਹੜਾ ਸਾਰਾ ਮਸਾਲਾ ਆ ਨਾ ਵਿੱਚ ਰਚ ਜਾਊਗਾ ਇਹਦੇ। ਬਸ ਜ਼ਿਆਦਾ ਨਹੀਂ ਪਾਉਣਾ ਹੈਗਾ, ਥੋੜ੍ਹਾ ਜਿਹਾ ਹੀ ਪਾਉਣਾ ਆ, ਵੀ ਤਾਂ ਜੋ ਇਹ ਮਸਾਲਾ ਆ ਵਿੱਚ ਰਚ ਜਾਵੇ। ਅਤੇ ਇਹ ਹੁਣ ਸਬਜ਼ੀ ਆਪਣੀ ਹੋ ਗਈ ਆ ਤਿਆਰ। ਲਓ ਜੀ, ਆਪਾਂ ਗੈਸ ਘੱਟ ਕਰ ਦਿੱਤਾ ਆ। ਇੱਦਾਂ ਮਸਾਲਾ ਨਾ ਜਿੰਨਾ ਵੀ ਜ਼ਿਆਦਾ ਹੋਵੇ ਤਾਂ ਹੀ ਚੰਗਾ ਲੱਗਦਾ ਆ ਇਹ। ਲਓ, ਮਸਾਲਾ ਦੇਖੋ ਕਿੰਨਾ ਆ, ਸਬਜ਼ੀ ਐਨ ਬਣ ਗਈ ਆ, ਬਿਲਕੁਲ ਤਿਆਰ ਆ ਹੁਣ ਸਬਜ਼ੀ ਖਾਣ ਵਾਸਤੇ। ਅਤੇ ਤੁਸੀਂ ਸਾਡੀ video ਦੇਖਦੇ ਆ, ਧੰਨਵਾਦ।